ਇਹ ਆ ਹਵਨ ਕੁੰਡ, ਜਿਹਦੇ ਵਿੱਚ ਇਹ ਸੰਗਲ ਤੱਤੇ ਕਰਦੇ ਆ ਤੇ ਦੇਸੀ ਘਿਓ ਦੀ ਚੂਲੀਆਂ ਪਾਉਂਦੇ ਆ। ਇੱਥੇ ਬਾਬੇ ਕੇਸਰ ਕੁਮਾਰ ਦੀ ਜੋਤ ਲਾਉਂਦੇ ਆ ਤੇ ਇੱਥੇ ਇਹਨਾਂ ਤੋਂ ਜੋਤ ਲਾ ਕੇ ਜੋਤ ਨੂੰ ਮੱਥਾ ਟੇਕਦੇ ਆ। ਸੰਗਤਾਂ ਦੇ ਮਨਾਂ ਦੇ ਵਿੱਚ ਬੜਾ ਚਾਅ ਏ। ਇਸ ਮੇਲੇ ਦੇ ਵਿੱਚ ਬੜੇ ਹੁੰਮ ਹੁਮਾ ਕੇ ਪਹੁੰਚਦੇ ਆ। ਹਰੇਕ ਭਾਈਚਾਰਾ ਰਲ ਮਿਲ ਕੇ ਇਹ ਜੋ ਮੇਲੇ ਲੱਗਦੇ ਆ, ਉਸ ਮੇਲਿਆਂ ਦੇ ਵਿੱਚ ਆਉਂਦੇ ਆ ਅਤੇ ਆਪਣੇ ਆਪਣੇ ਹਿੱਸੇ ਪਾਉਂਦੇ ਆ ਅਤੇ ਬੜੀਆਂ ਖੁਸ਼ੀਆਂ ਦੇ ਨਾਲ ਲੰਗਰ ਲੱਗਦੇ ਆ ਅਤੇ ਬੜੇ ਚਾਅ ਨਾਲ ਇੱਥੇ ਲੋਕ ਆਉਂਦੇ ਆ। ਅਤੇ ਬਾਕੀ ਇਹ ਜਗ੍ਹਾ ਬਹੁਤ ਹੀ ਮਸ਼ਹੂਰ ਜਗ੍ਹਾ। ਇੱਥੇ ਲੋਕ ਦੂਰੋਂ ਦੂਰੋਂ ਆ ਕੇ ਆਪਣੇ ਦਮ ਪਵਾਉਂਦੇ ਆ, ਥੌਲੇ ਪਵਾਉਂਦੇ ਆ ਅਤੇ ਇੱਥੋਂ ਦੇ ਜਿਹੜੇ ਸੇਵਾਦਾਰ ਆ, ਬਹੁਤ ਹੀ ਆਪਣੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾ ਰਹੇ ਆ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਇੱਧਰ ਹਵਨ ਜੋਤ ਜੋ ਚੱਲੀ ਜਾਂਦਾ ਹੈ, ਹਵਨ ਕੁੰਡ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਉਹਦੇ ਵਿੱਚ ਸੰਗਲ ਗਰਮ ਕਰ ਰਹੇ ਆ, ਲਾਲ ਸੁਰਖ ਸੰਗਲ ਕਰ ਲੈਣਗੇ ਇਹ। ਅਤੇ ਇੱਥੇ ਆਪ ਦੇਸੀ ਘਿਓ ਜਾਂ ਇਹ ਆਪਣੇ ਪੈਕਟ ਖੋਲ੍ਹਦੇ ਪਏ ਆ, ਖੋਲ੍ਹ ਪਏ ਪੈਕਟ ਖੋਲ੍ਹ ਕੇ ਅਤੇ ਮਨ ਦੇ ਵਿੱਚ ਚਾਅ ਦੇਖੋ ਕਿਵੇਂ ਆ। ਅਤੇ ਵੇਖੋ, ਗਰਮ ਕਰਕੇ ਉਹਨਾਂ ਨੇ ਪੈਕਟ ਖੋਲ੍ਹਿਆ ਅਤੇ ਨਾਲ ਦੀ ਨਾਲ ਹੀ ਉਹ ਪੈਕਟ ਇੱਕ ਥਾਲ ਦੇ ਵਿੱਚ ਪਾ ਰਹੇ ਆ। ਅਤੇ ਬਹੁਤ ਹੀ ਚਾਅ ਸੇਵਾਦਾਰਾਂ ਦੇ ਮਨਾਂ ਦੇ ਵਿੱਚ ਅਤੇ ਜਿਹੜੀ ਸੰਗਤ ਪਹੁੰਚੀ ਆ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਚਾਅ। ਇਹ ਹਨ ਸੇਵਾਦਾਰ ਜੋ ਇੱਥੇ ਡਿਊਟੀ ਨਿਭਾਉਂਦੇ ਆ, ਨਿਗਾਹ ਰੱਖਦੇ ਆ ਕੋਈ ਸ਼ਰਾਰਤ ਨਾ ਕਰ ਜੇ। ਸ਼ਰਾਰਤੀ ਅਨਸਰ ਵੀ ਪਹੁੰਚ ਜਾਂਦੇ ਆ, ਪਰ ਬਹੁਤ ਘੱਟ ਆ। ਇਹ ਬਹੁਤ ਵਧੀਆ, ਜਾਣੀ ਕਿ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਕੀਤਾ ਅਤੇ ਕੋਈ ਇਹੋ ਜਿਹੀ ਕਿਸੇ ਨੇ ਸ਼ਰਾਰਤ ਨਹੀਂ ਕੀਤੀ। ਆਪੋ ਆਪਣੀ ਸਾਰਿਆਂ ਨੇ ਜ਼ਿੰਮੇਵਾਰੀ ਸਮਝੀ ਆ। ਜ਼ਿੰਮੇਵਾਰੀ ਸਮਝਦੇ ਹੋਏ ਅਤੇ ਆਹ ਦੇਖੋ ਕਿੰਨਾ ਮਨਾਂ ਦੇ ਵਿੱਚ ਚਾਅ ਏ ਸੰਗਤ ਦੇ, ਆਉਂਦੀ ਆ ਸੰਗਤ ਅਤੇ ਇੱਥੇ ਨਮਸਕਾਰ ਕਰਦੀ ਆ। ਆਹ ਦੇਖੋ, ਇੱਥੇ ਹੁਣ ਜੋਤ ਲਾਉਣਗੇ, ਜੋਤ ਚਲਾਉਣਗੇ ਇੱਥੇ ਦੇਸੀ ਘਿਓ ਦੀ ਪਾ ਕੇ। ਇਹਦੇ ਵਿੱਚ ਐਵੇਂ ਸੁੱਕੀਆਂ ਪਾਥੀਆਂ ਰੱਖ ਕੇ ਨਹੀਂ ਜੋਤ ਲਾਉਂਦੇ। ਉੱਥੋਂ ਹਵਨ ਕੁੰਡ ਦੇ ਵਿੱਚੋਂ ਜੋ ਵੀ ਇਹ ਲਿਆਉਂਦੇ ਆ, ਵੇਖੋ ਲਿਆ ਕੇ ਅਤੇ ਇਹਨਾਂ ਨੇ ਇੱਥੇ ਚੰਗੀ ਤਰ੍ਹਾਂ ਇਹਨਾਂ ਨੇ ਉਹ ਚਮਟਿਆਂ ਦੇ ਨਾਲ ਸੈੱਟ ਕਰਕੇ ਉਸ ਨੂੰ ਇਹਦੇ ਵਿੱਚ ਜੋ ਵੀ ਪਾਉਣਗੇ ਅਤੇ ਇੱਥੇ ਜਾਣੀ ਕਿ ਜੋਤ ਚੱਲ ਪੈਣੀ ਆ। ਇੱਥੇ ਫੋਟੋਆਂ ਲੱਗੀਆਂ ਸ਼ਿਵ ਜੀ ਦੀਆਂ, ਸ਼ਿਵ ਜੀ ਪਾਰਵਤੀ ਦੀਆਂ, ਗਣੇਸ਼ ਦੀਆਂ। ਜਿਹੜਾ ਇਹਨਾਂ ਦਾ ਗੁਰੂ ਆ, ਆਹ ਦੇਖੋ, ਆਹ ਗੁਰੂ ਆ ਇਹਨਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਆ ਅਤੇ ਇਹ ਗੱਦੀ ਲੈ ਕੇ ਆਏ ਆ ਉੱਥੋਂ ਕੇਸਰ ਕੁਮਾਰ ਦੀ ਗੱਦੀ। ਅਤੇ ਇੱਥੇ ਹੁਣ ਸੰਗਤਾਂ ਦੇਖੋ ਕਿਵੇਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਆਹ ਦੇਖੋ ਕਿੱਦਾਂ ਇਹਨਾਂ ਨੇ ਨਾ ਪਾਥੀਆਂ ਚੱਕੀਆਂ ਏ, ਪਰ ਇਹਦੇ ਵਿੱਚ ਹੁਣ ਉਹ ਧੂੰਆਂ ਆ ਰਿਹਾ, ਕਹਿੰਦੇ ਕੱਚੀ ਪਾਥੀ ਆ, ਚਲੋ ਇਹ ਫਿਰ ਵਾਪਸ ਲੈ ਗਿਆ। ਅਤੇ ਬਹੁਤ ਹੀ ਸੰਗਤ ਆ ਜਿਹੜੀ ਬੜਾ ਚਾਅ ਕਰ ਰਹੀ ਹੈ ਇਸ ਚੀਜ਼ ਦਾ। ਆਹ ਦੇਖੋ ਨਾਲ ਸਰੀਏ, ਆਹ ਦੇਖੋ ਸਰੀਏ ਵੀ ਲਾ ਤੇ ਵਿੱਚ, ਇਹ ਵੀ ਲਾਲ ਹੋਣਗੇ। ਆਹ ਇਹਦੇ ਵਿੱਚ ਹਵਨ ਜੋਤ ਦੇ ਵਿੱਚ ਉੱਥੋਂ ਤਲੀ ਦੇ ਉੱਤੇ ਰਖਾ ਕੇ ਇਹ ਵਾਰੋ ਵਾਰੀ ਸਾਰੇ ਆਉਣਗੇ। ਜਿਵੇਂ ਕਿ ਆਹ ਦੇਖੋ ਬਾਈ ਆ ਰਿਹਾ, ਸੇਵਾਦਾਰ ਆ ਰਿਹਾ ਇੱਥੋਂ ਦਾ। ਆਹ ਦੇਖੋ ਇਹ ਹੁਣ ਇਹਨੇ ਉਹ ਪਾਤਾ, ਚੂੜੀ ਪਾਤੀ ਆ। ਉੱਥੋਂ ਚੂੜੀ ਦੇ ਵਿੱਚ ਦੇਸੀ ਘਿਓ ਦੇ ਵਿੱਚ ਕੁਛ ਹੋਰ ਇਹਨਾਂ ਨੇ ਸਮੱਗਰੀ ਮਿਲਾਈ ਆ, ਉਹਦੇ ਨਾਲ ਉੱਥੋਂ ਦੀਆਂ ਸੰਗਤਾਂ ਉੱਥੋਂ ਪਵਾ ਕੇ ਅਤੇ ਇੱਥੇ ਲਿਆ ਕੇ ਰੱਖਦੀਆਂ। ਇਹਦੇ ਵਿੱਚ ਆਹ ਦੇਖੋ ਹੋਰ ਸਰੀਏ ਵਿੱਚ ਹੋਰ ਲਾ ਦਿੱਤੇ ਆ ਲਾਲ ਕਰਨ ਵਾਸਤੇ। ਅਤੇ ਜਿਹੜੀਆਂ ਸੰਗਤਾਂ ਆਹ ਦੇਖੋ ਲੈ ਕੇ ਆ ਰਹੀਆਂ ਫਿਰ। ਆਹ ਵੇਖੋ ਪਾਇਆ ਉਹਨਾਂ ਨੇ ਹਵਨ ਕੁੰਡ ਦੇ ਵਿੱਚ ਆਪਣੇ ਉਸ ਕੇਸਰ ਕੁਮਾਰ ਨੂੰ ਯਾਦ ਕਰਦੇ ਹੋਏ। ਅਤੇ ਇਹ ਮੇਲਾ ਹਰ ਸਾਲ ਇੱਥੇ ਪਿੰਡ ਹਰਾਜ ਦੇ ਵਿੱਚ ਲੱਗਦਾ ਏ। ਬਹੁਤ ਹੁੰਮ ਹੁਮਾ ਕੇ ਇੱਥੇ ਸੰਗਤ ਪਹੁੰਚਦੀ ਆ। ਇਹਨਾਂ ਇਹਨਾਂ ਦੇ ਅੰਦਰ ਬੜਾ ਚਾਅ ਏ ਮੇਲੇ ਦਾ। ਅਤੇ ਦੇਖੋ ਜੋਤ ਤੋਂ ਲੈ ਕੇ ਹਵਨ ਕੁੰਡ ਤੱਕ ਪੂਰਾ ਆਪਦੇ ਸ਼ਰਧਾ ਦੇ ਨਾਲ ਕੰਮ ਕਰ ਰਹੇ ਆ, ਸੇਵਾ ਕਰ ਰਹੇ ਆ ਕੇਸਰ ਕੁਮਾਰ ਦੀ। ਹਾਂ ਦੇਖੋ ਜਿੱਦਾਂ ਵੀ ਤਲੀ 'ਤੇ ਰੱਖ ਕੇ ਉਹ ਸਮੱਗਰੀ ਅਤੇ ਉਹ ਜੋ ਹਵਨ ਜੋਤ ਦੇ ਵਿੱਚ ਪਾ ਰਹੇ ਆ। ਹਵਨ ਜੋਤ ਤੋਂ ਲੈ ਕੇ ਜੋਤ ਤਿੱਕਰ ਗਰਮੀ ਬਹੁਤ ਆ, ਗਰਮੀ ਦੇ ਵਿੱਚ ਵੀ ਸੰਗਤ ਟਿਕੀ ਵੀ ਆ ਅਤੇ ਗਰਮੀ ਇੰਨੀ ਜ਼ਿਆਦਾ ਆ ਅਤੇ ਜਿੱਥੇ ਹਵਨ ਜੋਤ ਲੱਗਾ ਇੱਥੇ ਪੂਰਾ ਸੇਕ ਆ। ਸੇਕ ਦੇ ਵਿੱਚ ਵੀ ਸੰਗਤ ਖੜ੍ਹ ਕੇ ਇਹ ਦੇਖ ਰਹੀ ਆ ਇਹਨਾਂ ਦਾ ਕਰਤੱਵ ਜੋ ਵੀ ਕਰਦੇ ਆ, ਜੋ ਇਹਨਾਂ ਦੀ ਮਰਜ਼ਾਦਾ ਉਹ ਆਪਦੀ ਮਰਜ਼ਾਦਾ ਅਨੁਸਾਰ ਸਾਰਾ ਕੰਮ ਕਰ ਰਹੇ ਆ। ਜੋ ਵੀ ਦੂਰੋਂ ਦੁਰਾਡਿਓਂ ਕੋਈ ਵੀ ਬੰਦਾ ਆਉਂਦਾ ਅਤੇ ਇਹ ਥੌਲਾ ਇਹਨਾਂ ਨੂੰ ਉਹ ਪਾਉਂਦੇ ਆ। ਅਤੇ ਜੇ ਕੋਈ ਸੱਪ ਦਾ ਕੋਈ ਡੰਗਿਆ ਵਾ ਜਾਂ ਕੋਈ ਸੱਪ ਦਾ ਕੋਈ ਡੱਕਾ ਲੱਗਿਆ, ਜ਼ਹਿਰ ਲੱਗੀ ਆ, ਜਿਵੇਂ ਕੋਈ ਲੱਤ ਖਰਾਬ ਹੋ ਜਾਂਦੀ ਆ।
ਜਿਵੇਂ ਪਾਣੀ ਜਿਹਾ ਲੱਗ ਲੱਗ ਕੇ ਕਿਤੇ ਹੋਰ ਜ਼ਖਮ ਹੋ ਜਾਂਦਾ, ਪਾਣੀ ਲੱਗ ਲੱਗ ਕੇ ਕਿਤੇ ਹੋਰ ਜ਼ਖਮ ਹੋ ਜਾਂਦਾ, ਅਗਾਂਹ ਦੀ ਅਗਾਂਹ ਹੌਲੀ ਹੌਲੀ ਵੱਧਦਾ ਵੱਧਦਾ ਵੱਧ ਜਾਂਦਾ। ਅਤੇ ਜਦੋਂ ਕੋਈ ਇੱਥੇ ਇਸ ਅਸਥਾਨ 'ਤੇ ਪਹੁੰਚਦਾ, ਬਾਬਾ ਕੇਸਰ ਕੁਮਾਰ ਦੀ ਜਗ੍ਹਾ 'ਤੇ ਪਹੁੰਚਦੇ ਆ, ਅਤੇ ਇੱਥੇ ਉਹਨਾਂ ਦੇ ਇਲਾਜ ਕੀਤੇ ਜਾਂਦੇ ਆ। ਇੱਥੇ ਬੈਠ ਕੇ ਇਹ ਥੌਲਾ ਵੀ ਪਾਉਂਦੇ ਆ, ਆਪਣੇ ਉਸ ਕੇਸਰ ਕੁਮਾਰ ਨੂੰ ਯਾਦ ਕਰਦੇ ਆ, ਕੇਸਰ ਕੁਮਾਰ ਨੂੰ ਯਾਦ ਕਰਕੇ ਅਤੇ ਇੱਥੇ ਥੌਲਾ ਪਾਉਂਦੇ ਆ। ਅਤੇ ਆਹ ਆ ਗਈ ਹੈ ਜੀ ਜੋਤ, ਜਿਹੜੀ ਜੋਤ ਚੱਲ ਪਈ ਆ। ਅਤੇ ਨਾਲ ਦੀ ਨਾਲ ਹੀ ਇੱਕ ਗਾਣਾ ਜੋ ਉਹ ਸਪੈਸ਼ਲ ਇਹ ਗਾਣਾ ਲਾਉਂਦੇ ਆ, ਅਤੇ ਗਾਣਾ ਚੱਲੀ ਜਾ ਰਿਹਾ, ਤੁਹਾਨੂੰ ਸੁਣਾਉਂਦੇ ਹਾਂ ਗਾਣਾ ਆਪਾਂ। ਇਹ ਜੋਤ ਆ, ਇਹ ਦੇਖੋ ਹਰ ਸਾਲ ਮੇਲਾ ਲੱਗਦਾ ਇੱਥੇ, ਹਰ ਸਾਲ ਦੀ ਸਾਲ ਜੋਤ ਇਹ ਜਗਦੀ ਆ। ਇਸ ਜੋਤ ਦੇ ਵਿੱਚ ਜਿਹੜੀ ਰਾਖ ਹੁੰਦੀ ਆ, ਇਸੇ ਰਾਖ ਦਾ ਬਹੁਤ ਵੱਡਾ ਕਮਾਲ ਆ। ਇਹੀ ਰਾਖ ਜਦੋਂ ਇਹ ਥੌਲਾ ਪਾਉਂਦੇ ਆ, ਇਸੇ ਰਾਖ ਨਾਲ ਹੀ ਪਾਉਂਦੇ ਆ। ਅਤੇ ਆਹ ਦੇਖੋ ਇੱਥੋਂ ਲੈ ਕੇ ਜਾਂਦੇ ਆ, ਜਾਣੀ ਕਿ ਆਹ ਦੇਖੋ ਇਹਦੇ ਵਿੱਚ ਸਮੱਗਰੀ ਰਲਾਈ ਹੋਈ ਆ, ਦੇਸੀ ਘਿਓ ਅਤੇ ਹੋਰ ਜੋਤ ਦੇ ਵਿੱਚ ਲਾ ਕੇ। ਉਹ ਦੇਖੋ ਜੋਤ ਚਲਾਈ ਜਾਂਦਾ ਅਤੇ ਜੋਤ ਵਿੱਚ ਵੀ ਪਾਉਂਦੇ ਆ ਅਤੇ ਤਲੀ ਦੇ ਵਿੱਚ ਵੀ ਰੱਖ ਕੇ ਆਪਦੇ ਉਸ ਕੇਸਰ ਕੁਮਾਰ ਬਾਬੇ ਨੂੰ ਯਾਦ ਕਰਕੇ ਇੱਥੋਂ ਤੁਰਦੇ ਆ ਅਤੇ ਉਸ ਹਵਨ ਕੁੰਡ ਦੇ ਵਿੱਚ ਜਾ ਕੇ ਉਹ ਉੱਥੇ ਪਾ ਦਿੰਦੇ ਆ। ਗਰਮੀ ਦੇ ਬਾਵਜੂਦ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਇੱਥੇ। ਸ਼ਿਵ ਜੀ, ਸ਼ਿਵ ਭੋਲੇਨਾਥ, ਇਹਦੇ ਗਲ ਦੇ ਵਿੱਚ ਸੱਪ ਹੁੰਦੇ ਆ ਅਤੇ ਇਹਨਾਂ ਦੀਆਂ ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ ਹਨ। ਅਤੇ ਤਰਸੂਲ ਆ, ਅਤੇ ਤੁਸੀਂ ਜਾਣਦੇ ਹੋ ਸ਼ਿਵ ਜੀ ਸ ਨੂੰ, ਮਹਾਰਾਜ ਨੂੰ। ਅਤੇ ਆਹ ਦੇਖੋ ਇਹਨਾਂ ਦੀ ਜਿਹੜੀਆਂ ਜੋਤਾਂ ਚੱਲ ਰਹੀਆਂ, ਉਹਦੇ ਵਿੱਚ ਉਹ ਸਮੱਗਰੀ ਦਾ ਜਿਹੜਾ ਹੈ ਰਾਸ਼ਨ ਉਹ ਪਾਈ ਜਾਂਦੇ ਆ ਚਮਚਿਆਂ ਦੇ ਨਾਲ ਅਤੇ ਸ਼ਰਧਾ ਦੇ ਨਾਲ, ਅਤੇ ਆਪਣੇ ਉਸ ਕੇਸਰ ਕੁਮਾਰ ਬਾਬੇ ਨੂੰ ਯਾਦ ਕਰਦੇ ਹੋਏ ਸਾਰੀ ਸੰਗਤ ਅਤੇ ਜਿੰਨੀ ਵੀ ਸੰਗਤ ਆ ਉਡੀਕ ਰਹੀ ਆ, ਅਤੇ ਜਦੋਂ ਵੀ ਇਹ ਆਪਣਾ ਜੋਤ ਚੱਲੂਗੀ ਅਤੇ ਇਹਨਾਂ ਦੇ ਵਿੱਚ ਇਕੱਠ ਦੇਖੋ ਕਿੰਨਾ ਮੇਲੇ ਦੇ ਵਿੱਚ, ਯਾਨੀ ਕਿ ਕੱਲ੍ਹ ਨੂੰ ਮੇਲਾ ਸ਼ੁਰੂ ਆ, ਅੱਜ ਇਕੱਠ ਦੇਖੋ ਕਿੰਨਾ ਇਕੱਠ ਆ, ਕਿੰਨੀ ਸੰਗਤ ਖੜ੍ਹੀ ਆ ਗਰਮੀ ਦੇ ਵਿੱਚ, ਕਿਵੇਂ ਉਹਨਾਂ ਨੂੰ ਦੇਖ ਰਹੇ ਆ, ਕਿਵੇਂ ਨਮਸਕਾਰਾਂ ਕਰ ਰਹੇ ਆ, ਕਿੱਦਾਂ ਆ। ਜਗ੍ਹਾ ਬਹੁਤ ਥੋੜ੍ਹੀ ਰਹਿ ਜਾਂਦੀ ਆ, ਸੰਗਤ ਬਹੁਤ ਜ਼ਿਆਦਾ ਵੱਧ ਜਾਂਦੀ ਆ ਅਤੇ ਜਗ੍ਹਾ ਥੋੜ੍ਹੀ ਰਹਿ ਜਾਂਦੀ ਆ। ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਆ ਬੜੀ ਧੂਮਧਾਮ ਨਾਲ, ਮਨਾਂ ਦੇ ਦਿਲਾਂ ਦੇ ਵਿੱਚ ਖੁਸ਼ੀਆਂ ਖੇੜੇ ਆ। ਅਤੇ ਆਹ ਦੇਖੋ ਕਿੱਦਾਂ ਸੰਗਤਾਂ ਗਰਮੀ ਦੇ ਵਿੱਚ ਵੀ ਪੱਖੀਆਂ ਝੱਲ ਰਹੀਆਂ ਆਪੋ ਆਪ ਨੂੰ, ਅਤੇ ਨਾਲ ਦੀ ਨਾਲ ਹੀ ਮੇਲੇ ਦਾ ਆਨੰਦ ਵੀ ਮਾਣ ਰਹੇ ਆ।
ਹੁਣ ਸਾਰੇ ਸੇਵਾਦਾਰ ਇੱਕ ਦੂਜੇ ਨੂੰ ਕਹਿ ਰਹੇ ਆ ਵੀ ਥੋੜ੍ਹੀ ਜਿਹੀ ਨਿਗਰਾਨੀ ਰੱਖੀ ਜਾਵੇ, ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਪਿੱਛੇ ਨੂੰ ਕੀਤਾ ਜਾਵੇ। ਅਤੇ ਇੱਧਰੋਂ ਜਿਹੜੀਆਂ ਸੰਗਤਾਂ ਉਹ ਸਾਰੀਆਂ ਬੈਠੀਆਂ ਹੋਈਆਂ ਹਨ। ਸੇਵਾਦਾਰ ਆਸ ਆਪਸ ਮੇ ਮੀਟਿੰਗਾਂ ਕਰੀ ਜਾਂਦੇ, ਨਾਲ ਦੀ ਨਾਲ ਹੀ ਇੱਕ ਦੂਜੇ ਨੂੰ ਸਲਾਹ ਦੇਈ ਜਾਂਦੇ ਆ ਵੀ ਕਿੱਦਾਂ ਇੰਨੇ ਇਕੱਠ ਨੂੰ ਆਪਾਂ ਥੋੜ੍ਹੇ ਥੋੜ੍ਹੇ ਪਿੱਛੇ ਨੂੰ ਕਰੀ ਜਾਂਦੇ ਆ ਵੀ ਥੋੜ੍ਹੇ ਥੋੜ੍ਹੇ ਪਿੱਛੇ ਨੂੰ ਹੋ ਜਾਓ ਭਾਈ। ਅਤੇ ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਆ ਅਤੇ ਸ਼ਰਧਾ ਦੇ ਨਾਲ। ਉੱਥੋਂ ਜਿੰਨੇ ਵੀ ਸੇਵਾਦਾਰ ਹੈਗੇ ਆ, ਉਹ ਤਲੀ ਦੇ ਉੱਤੇ ਰੱਖ ਕੇ ਉਹ ਆਪਣਾ ਹਵਨ ਦੇ ਵਿੱਚ ਜੋ ਪੈਂਦਾ ਸਮੱਗਰੀ ਉਹ ਲੈ ਕੇ ਜਾਂਦੇ ਆ, ਬਾਬੇ ਦਾ ਨਾਂ ਲੈ ਕੇ ਅਤੇ ਉੱਥੇ ਪਹੁੰਚਦੇ ਆ। ਅਤੇ ਸੰਗਤਾਂ ਦੇਖੋ ਕਿੱਦਾਂ ਉੱਤੇ ਕੰਧਾਂ 'ਤੇ ਬੈਠੀਆਂ, ਕਿਵੇਂ ਉਹ ਦੇਖੋ ਸਾਰੀ ਸੰਗਤ ਖੜ੍ਹੀ ਆ। ਅਤੇ ਉਹ ਲਾਲ ਜਿਹੀ ਟੀ ਸ਼ਰਟ ਦਾ ਡੀ ਜੇ ਆ ਬਈ, ਉਹ ਡੀ ਜੇ ਲਾਈ ਬੈਠਾ ਇੱਥੇ। ਜਿਹੜਾ ਇਹਨਾਂ ਦਾ ਇੱਕ ਗਾਣਾ ਹੁੰਦਾ, ਉਹ ਗਾਣਾ ਚਲਾਈ ਜਾਂਦੇ ਆ। ਕਿੱਦਾਂ ਟੰਬੇ ਲਾਏ ਹੋਏ ਆ ਵੀ ਟੰਬਿਆਂ ਤੋਂ ਵੀ ਪਿੱਛੇ ਬਈ ਬੈਠੋ, ਅੱਗੇ ਨਾ ਆਓ। ਸਾਰੀ ਸੰਗਤ ਦਾ ਪੂਰਾ ਉਪਰਾਲਾ, ਬੜਾ ਜ਼ੋਰ ਲੱਗਿਆ ਹੋਇਆ ਏ ਸਾਰੀ ਸੰਗਤ ਦਾ। ਸਾਰੇ ਉਤਸ਼ਾਹ ਵਿੱਚ ਹੈਗੇ ਆ ਵੀ ਸਾਨੂੰ ਛੇਤੀ ਆਪਾਂ ਉਹ ਜੋ ਇਹ ਕਰਤੱਵ ਦਿਖਾਉਂਦੇ ਆ ਆਪਾਂ ਦੇਖੀਏ। ਅਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪੌਣਾਂ ਲੱਗ ਰਹੀਆਂ ਏ ਕੇਸਰ ਕੁਮਾਰ ਬਾਬੇ ਜੀ ਦੀਆਂ, ਅਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਅਤੇ ਇੱਥੋਂ ਦਾ ਜੋ ਵੀ ਆ ਆਪਣੇ ਸੇਵਾਦਾਰ ਕਿਵੇਂ ਸੇਵਾ ਕਰਦੇ ਆ, ਕਿਵੇਂ ਇਹਨਾਂ ਨੂੰ ਪੌਣਾਂ ਲੱਗਦੀਆਂ, ਉਹ ਦੇਖ ਰਹੀਆਂ ਏ। ਮਨ ਦੇ ਵਿੱਚ ਚਾਅ ਬਹੁਤ ਆ, ਦੇਖੀ ਜਾਂਦੇ ਆ। ਕੱਲ੍ਹ ਨੂੰ ਮੇਲਾ ਸ਼ੁਰੂ ਆ ਜੀ ਇੱਥੇ ਪਿੰਡ ਹਰਾਜ ਦੇ ਵਿੱਚ, ਕੱਲ੍ਹ ਨੂੰ ਮੇਲਾ ਹੁੰਮ ਹੁਮਾ ਕੇ ਸ਼ੁਰੂ ਆ। ਕਿਵੇਂ ਲੜੀਆਂ ਲਾਈਆਂ, ਕਿਵੇਂ ਕਨਾਤਾਂ ਲਾਈਆਂ, ਤਾਂ ਚਾਨਣੀਆਂ ਲਾਈਆਂ ਅਤੇ ਸੇਵਾ ਕਰ ਰਹੇ ਆ, ਬਰੋ ਮਨੋਂ ਤਨੋਂ ਸੇਵਾ ਕਰ ਰਹੇ ਆ ਸੇਵਾਦਾਰ। ਉਹ ਦੇਖੋ ਜਿਵੇਂ ਗਿਆ ਉਹਨਾਂ ਨੂੰ ਹੁਣ ਇੱਥੇ ਸੰਗਲ ਫੜਾਇਆ ਗਿਆ, ਦੇਖੋ ਆਪਣੇ ਆਪ ਸੰਗਲ ਲੈ ਕੇ ਜਾਂਦੇ ਆ ਇੱਥੋਂ ਫੜ ਕੇ। ਅਤੇ ਕਿਵੇਂ ਸੰਗਲ ਨੂੰ ਇਹ ਦੇਖੋ, ਇਹ ਆਪਣੀ ਢੂਈ ਦੇ ਉੱਤੇ ਕਿੱਦਾਂ ਜ਼ੋਰ ਦੇ ਨਾਲ ਮਾਰ ਰਹੇ ਆ। ਹਾਂ ਦੇਖੋ, ਤੁਸੀਂ ਦੇਖ ਹੀ ਰਹੇ ਹੋ ਆਪ ਹੀ। ਦੇਖੋ ਕਿਵੇਂ ਸੰਗਲ ਉਹਨਾਂ ਦੇ ਹੱਥਾਂ 'ਚੋਂ ਫੜੇ ਜਾਂਦੇ ਆ, ਜੇ ਨਾ ਫੜਨ ਤਾਂ ਇਹ ਆਪਣੇ ਆਪ ਹੀ ਮਾਰੀ ਜਾਣਗੇ ਸੰਗਲ।
ਹਰੇਕ ਨੂੰ ਸੇਵਾ ਦਾ ਮੌਕਾ ਦਿੰਦੇ ਆ, ਸੰਗਲ ਹਰੇਕ ਨੂੰ ਫੜਾ ਦਿੰਦੇ ਆ। ਜਿੱਦਾਂ ਕਿ ਪਹਿਲਾਂ ਉਹਨਾਂ ਨੇ ਆਪਣੇ ਫਰਜ਼ ਨਿਭਾਇਆ ਜੀ, ਉਹ ਆਪਣੇ ਸੰਗਲ ਉਹਨਾਂ ਨੇ ਆਪਣੇ ਆਪ ਮਾਰੇ ਆ ਅਤੇ ਹੁਣ ਇਹਨਾਂ ਦੀ ਇਹਨਾਂ ਨੂੰ ਸੰਗਲ ਫੜਾ ਦਿੱਤੇ ਗਏ ਆ। ਅਤੇ ਇਹ ਹੁਣ ਆਪਦੇ ਦੇਖੋ ਜੀ ਬਾਬਾ ਕੇਸਰ ਕੁਮਾਰ ਦਾ ਨਾਂ ਲੈ ਕੇ ਆਪਣੀਆਂ ਢੂਈਆਂ ਦੇ ਉੱਤੇ ਸੰਗਲ ਮਾਰ ਰਹੇ ਆ। ਅਤੇ ਬਾਕੀ ਸੇਵਾਦਾਰ ਬੜੀ ਨਿਗਰਾਨੀ ਰੱਖ ਰਹੇ ਆ, ਪਿੱਛੇ ਪਿੱਛੇ ਕਰ ਰਹੇ ਆ ਅਤੇ ਸੰਗਤਾਂ ਦੇ ਉੱਤੇ ਸੈਂਟ ਛਿੜਕ ਰਹੇ ਆ। ਸੇਵਾਦਾਰ ਸੈਂਟ ਜ਼ਰੂਰ ਛਿੜਕਦੇ ਆ। ਅਤੇ ਬਾਬਾ ਜੀ ਕੇਸਰ ਕੁਮਾਰ ਪਹੁੰਚ ਚੁੱਕੇ ਆ। ਇਹਨਾਂ ਦੇ ਸੰਗਤ ਦੇ ਵਿੱਚ ਸੰਗਤ ਦੇ ਵਿੱਚ ਹੀ ਗੁਰੂ ਵਸਦਾ ਹੈ। ਅਤੇ ਜਿਵੇਂ ਕਿ ਸੈਂਟ ਸਾਰੀ ਸੰਗਤ ਦੇ ਉੱਤੇ ਛਿੜਕ ਰਹੇ ਆ ਸੇਵਾਦਾਰ, ਅਤੇ ਬਾਜ ਵਾਲੀ ਅੱਖ ਨਾਲ ਸੇਵਾਦਾਰ ਦੇਖ ਰਹੇ ਆ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਤਾਂ ਨਹੀਂ ਕਰਦਾ। ਅਤੇ ਜਿੱਦਾਂ ਜਿੱਦਾਂ ਵੀ ਜਿਵੇਂ ਜਿਵੇਂ ਵੀ ਸ਼ਰਧਾ ਸੰਗਤ ਦੀ, ਉਹ ਹਰੇਕ ਬੰਦਾ ਇੱਥੇ ਪਹੁੰਚਦਾ ਏ, ਸੇਵਾ ਕਰਦਾ ਏ। ਬਾਈ ਜੀ ਤਨੋਂ ਮਨੋਂ ਸੇਵਾ ਕਰਦਾ ਏ। ਅਤੇ ਕੇਸਰ ਕੁਮਾਰ ਦੀਆਂ ਪੌਣਾਂ ਜਿਨ੍ਹਾਂ ਨੂੰ ਲੱਗਦੀਆਂ ਉਹ ਲੱਗ ਜਾ ਰਹੀਆਂ ਏ। ਬੀਬੀਆਂ ਨੂੰ ਵੀ ਪੌਣਾਂ ਲੱਗ ਜਾਂਦੀਆਂ ਅਤੇ ਇੱਥੇ ਬੰਦਿਆਂ ਨੂੰ ਵੀ ਪੌਣਾਂ ਲੱਗ ਜਾਂਦੀਆਂ ਏ। ਅਤੇ ਇੱਧਰ ਦੇਖੋ ਆਹ ਹੋਰ ਇੱਕ ਨੂੰ ਪੌਣ ਲੱਗ ਚੁੱਕੀ ਹੈ, ਪੌਣਾਂ ਲੱਗੀ ਜਾਂਦੀਆਂ ਏ। ਅਤੇ ਗਰਮੀ ਦੇ ਵਿੱਚ ਵੀ ਸੰਗਤਾਂ ਖੜ੍ਹ ਕੇ ਅਤੇ ਗਰਮੀ ਦੇ ਵਿੱਚ ਵੀ ਆਨੰਦ ਮਾਣ ਰਹੀਆਂ ਏ। ਅਤੇ ਹਰੇਕ ਬੰਦਾ ਹਰੇਕ ਬੰਦੇ ਦੇ ਮਨ ਦੇ ਵਿੱਚ ਚਾਅ ਏ ਵੀ ਅਸੀਂ ਮੇਲੇ 'ਤੇ ਪਹੁੰਚ ਕੇ ਇਹ ਕਰਤੱਵ ਦੇਖੀਏ। ਇਹ ਪਿੰਡ ਹਰਾਜ ਦੀ ਸੰਗਤ ਆ ਜੋ ਖੜ੍ਹ ਕੇ ਰਾਤ ਨੂੰ ਜਿਹੜੀ ਵੀ ਪੌਣਾਂ ਲੱਗਦੀਆਂ ਉਹਨਾਂ ਨੂੰ ਦੇਖਣ ਵਾਸਤੇ ਪਹੁੰਚਦੇ ਆ। ਇੱਥੇ ਜੋਤ ਚੱਲ ਰਹੀ ਆ, ਜੋਤ ਦੇ ਆਲੇ ਦੁਆਲੇ ਸਾਰੇ ਸੰਗਤ ਬੈਠੀ ਆ, ਉਹ ਆਪਣਾ ਨਾਮ ਧਿਆਈ ਜਾਂਦੇ ਆ। ਅਤੇ ਜਿਵੇਂ ਕਿਸੇ ਨੇ ਕੜੇ ਕਰਾਉਣੇ ਆ, ਦੇਖੋ ਕੜੇ ਕਰੀ ਜਾਂਦੇ ਆ, ਕੜਾ ਪਾ ਲੈਂਦੇ ਜੇ ਕਿਤੇ ਇਹਨੂੰ ਸੌ ਜਿਹੜੀ ਸੱਪ ਦਾ ਕਿਸੇ ਨੂੰ ਵੀ ਵੀ ਫਾਲਟ ਛੇਤੀ ਪਵੇ ਨਾ, ਉਸ ਕਰਕੇ ਇਹ ਆਪਣਾ ਉੱਤੋਂ ਦੀ ਜੋਤ ਦੇ ਉੱਤੋਂ ਦੀ ਕੜੇ, ਮੋਬਾਇਲ, ਛਾਪਾਂ, ਕੋਈ ਵੀ ਜੋ ਆਪਾਂ ਪਹਿਨਦੇ ਹਾਂ ਗਾਨੀਆਂ, ਉਹ ਕਰਾ ਲੈਂਦੇ ਆ। ਆਹ ਦੇਖੋ ਕੜੇ ਹੋਰ ਆ ਗਏ ਆ। ਸਭ ਤੋਂ ਪਹਿਲਾਂ ਇਹ ਰਾਖ ਦੇ, ਉਹ ਦੇਖੋ ਜੀ ਆਹ ਰਾਖ ਪਈ ਆ, ਰਾਖ ਨੂੰ ਵੀ ਨਾਲ ਲਾਉਂਦੇ ਆ। ਕੇਸਰ ਕੁਮਾਰ ਦਾ ਨਾਂ ਲੈ ਕੇ ਸਾਰੀ ਸੰਗਤ ਆ ਬੀਬੀ ਨੂੰ ਪਾਉਣ ਲੱਗੀ ਸੀਗੀ ਅਤੇ ਇੱਥੇ ਮੱਥਾ ਟਿਕਾਇਆ ਅਤੇ ਫਿਰ ਵੀ ਪਾਉਣ ਲੱਗ ਜਾਂਦੀ ਆ, ਨਹੀਂ ਹਟਦੀ ਗੀ। ਜਿਨ੍ਹਾਂ ਨੂੰ ਪੌਣਾਂ ਲੱਗਦੀਆਂ ਬਈ ਜੀ ਉਹ ਲੱਗ ਜਾਂਦੀਆਂ।
ਇਹ ਪੂਰਾ ਇੱਕ ਘੰਟਾ ਇਹਨਾਂ ਨੇ ਆਪਣੇ ਜੌਹਰ ਦਿਖਾਉਣੇ ਆ। ਇੱਕ ਘੰਟਾ ਪੂਰਾ ਪੌਣਾਂ ਚੱਲਣਗੀਆਂ। ਕੇਸਰ ਕੁਮਾਰ ਬਾਬੇ ਦੀ ਜਗ੍ਹਾ ਦੇ ਉੱਤੇ ਪੌਣਾਂ ਚੱਲ ਰਹੀਆਂ ਏ। ਹਰੇਕ ਬੰ ਜਿਹਦੇ ਜਿਹਦੇ 'ਤੇ ਪੌਣ ਲੱਗਦੀ, ਉਹ ਆਪਣੇ ਸਰੀਰ 'ਤੇ ਸੰਗਲ ਜ਼ਰੂਰ ਮਾਰਦਾ। ਦੇਖੋ ਜੀ, ਸੰਗਲ ਵੱਜ ਰਹੇ ਆ, ਤੁਸੀਂ ਆਪ ਹੀ ਦੇਖ ਰਹੇ ਹੋ, ਸੰਗਲ ਵੱਜ ਰਹੇ ਆ ਅਤੇ ਸੇਵਾਦਾਰ ਇਹਨਾਂ ਦੇ ਹੱਥਾਂ 'ਚੋਂ ਸੰਗਲ ਫੜ ਲੈਂਦੇ ਆ, ਕਿਉਂਕਿ ਬਾਈ ਜੀ ਜ਼ਿਆਦਾ ਟਾਈਮ ਨਹੀਂ ਸੰਗਲ ਮਾਰਨ ਦਿੱਤੇ ਜਾਂਦੇ। ਉਹਨਾਂ ਨੂੰ ਪਤਾ ਹੁੰਦਾ ਹੈ, ਜਿਹੜੇ ਸੰਗਲ ਮਾਰਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਅਤੇ ਜਿਨ੍ਹਾਂ ਨੂੰ ਪੌਣਾਂ ਲੱਗ ਰਹੀਆਂ ਉਹ ਪਿਛਾਂਹ ਹੋ ਕੇ ਉੱਥੇ ਜਾ ਕੇ ਇਹ ਆਪਣੇ ਸਰੀਰ ਦੇ ਉੱਤੇ ਸੰਗਲ ਮਾਰਦੇ ਆ ਬਾਬਾ ਕੇਸਰ ਕੁਮਾਰ ਦਾ ਨਾਂ ਲੈ ਕੇ। ਕੇਸਰ ਕੁਮਾਰ ਦੀ ਜਗ੍ਹਾ ਦੇ ਉੱਤੇ ਹੋਰ ਵੀ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਏ, ਸੰਗਤਾਂ ਆਉਂਦੀਆਂ ਏ, ਨਤਮਸਤਕ ਹੁੰਦੀਆਂ ਏ। ਮੇਲੇ ਬਾਜ਼ਾਰ ਵਾਂਗੂ ਬਾਜ਼ਾਰ ਪੂਰਾ ਭਰਦਾ ਹੈ ਮੇਲੇ ਦਾ ਇਸ ਪਿੰਡ ਦੇ ਵਿੱਚ। ਅਤੇ ਇਹ ਕਿਸੇ ਬੰਦੇ ਨੂੰ ਨਹੀਂ ਮੋੜਦੇ, ਕੋਈ ਬੰਦਾ ਵੀ। ਹੁਣ ਕਈ ਬੰਦੇ ਇੱਥੋਂ ਰਾਖ ਲੈ ਕੇ ਜਾਂਦੇ ਆ ਆਪਣੇ ਘਰ ਦੇ ਅੰਦਰ ਛਿੱਟਾ ਦੇਣ ਵਾਸਤੇ ਵੀ ਕੋਈ ਸਾਡੇ ਘਰ ਸੱਪ ਵਗੈਰਾ ਨਾ ਆ ਜਾਵੇ। ਅਤੇ ਜਦੋਂ ਮੱਥਾ ਟਿਕਾਉਂਦੇ ਆ, ਜਿਹੜਾ ਬੰਦਾ ਜਿਹਦੇ ਵਿੱਚ ਪੌਣ ਆਈ ਹੁੰਦੀ ਆ, ਜਦੋਂ ਉਹਨੂੰ ਮੱਥਾ ਟਿਕਾ ਦਿੰਦੇ ਆ ਉੱਥੋਂ ਫੜ ਕੇ ਆ ਕੇ, ਅਤੇ ਉਹ ਸ਼ਾਂਤ ਹੋ ਕੇ ਉੱਥੇ ਜੋਤ ਦੇ ਮੂਹਰੇ ਬਹਿ ਜਾਂਦੇ ਆ। ਅਤੇ ਇਹ ਜਿਹੜੀਆਂ ਤੁਸੀਂ ਆਪ ਹੀ ਦੇਖ ਰਹੇ ਹੋ, ਪਿੰਡ ਹਰਾਜ, ਜ਼ਿਲ੍ਹਾ ਫਿਰੋਜ਼ਪੁਰ, ਇੱਥੋਂ ਦੀਆਂ ਜਿਹੜੀਆਂ ਜਗ੍ਹਾ ਹੈਗੀਆਂ ਬੜੀਆਂ ਮਸ਼ਹੂਰ ਜਗ੍ਹਾ, ਨੇੜੇ ਨੇੜੇ ਸਾਰੇ ਪਿੰਡ ਬਾਈ ਜੀ ਇੱਥੇ ਪਹੁੰਚਦੇ ਆ। ਇੱਕ ਅੱਖੀਂ ਦੇਖੀ ਗੱਲ ਆ ਮੇਰੇ, ਬੰਦੇ ਦੇ ਸੱਪ ਲੜ ਗਿਆ ਸੀਗਾ ਅਤੇ ਇੱਥੇ ਬੰਦੇ ਆਏ ਸੀਗੇ ਲੈ ਕੇ। ਅਤੇ ਆਹ ਵੇਖੋ ਜੀ, ਉਹ ਸੰਗਲ ਆ ਚੁੱਕੇ ਆ, ਗਰਮ ਹੋ ਗਏ ਲਾਲ, ਅਤੇ ਇਹਦੇ ਉੱਤੇ ਇਹਨਾਂ ਨੇ ਹੁਣ ਹੱਥ ਦੇਖੋ ਕਿਵੇਂ, ਆਹ ਦੇਖੋ ਕਿੰਨੀ ਕਸ਼ਟ ਦੇ ਰਹੇ ਸਰੀਰ ਨੂੰ ਆਪਦੇ ਆਪਦੇ 'ਤੇ। ਕਿਵੇਂ ਦੇਖ ਲਓ ਵੀ ਹੱਥ ਨਹੀਂ ਮੱਚਦੇ, ਅਤੇ ਲਾਲ ਸੰਗਲਾਂ ਦੇ ਉੱਤੇ ਦੇਖੋ ਤੁਸੀਂ ਕਿਵੇਂ ਆਪਣਾ ਹੱਥ ਲਾਉਂਦੇ ਆ ਉੱਤੇ।
ਇਹ ਅਜੂਬਾ ਦੇਖਣ ਵਾਸਤੇ ਜਿਹੜੇ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚਦੀਆਂ ਹੁੰਮ ਹੁਮਾ ਕੇ, ਸਾਰੇ ਦੇਖ ਰਹੇ ਆ ਅਤੇ ਹੈਰਾਨ ਹੋ ਰਹੇ ਆ ਵੀ ਸੰਗਲਾਂ ਦੇ ਉੱਤੇ ਕਿੱਦਾਂ ਹੱਥ ਲਾ ਰਹੇ ਆ। ਲਾਲ ਸੰਗਲਾਂ ਨੂੰ ਇਹਨਾਂ ਨੇ ਠਾਰ ਦੇਣਾ। ਹਜੇ ਵੀ ਸੰਗਲ ਡਾਲੀ ਦੇ ਵਿੱਚ ਆ, ਬਹੁਤ ਗਰਮ ਸੰਗਲ ਆ। ਅਤੇ ਕਿੱਦਾਂ ਦੇਖੋ ਇਹਨਾਂ ਨੇ ਕਿਸੇ ਨੂੰ ਬੁਲਾ ਰਹੇ ਆ, ਆ ਰਹੇ ਆ ਬੰਦੇ ਅਤੇ ਸਮੱਗਰੀ ਲਿਆ ਕੇ ਅਤੇ ਸਮੱਗਰੀ, ਅਤੇ ਇੱਧਰ ਸੰਗਤਾਂ ਵੀ ਹੈਰਾਨ ਹੋ ਰਹੀਆਂ ਵੀ ਇਹ ਸੰਗਲਾਂ ਨੂੰ, ਲਾਲ ਸੰਗਲਾਂ ਨੂੰ ਕਿੱਦਾਂ ਹੱਥ ਲਗਾ ਰਹੇ ਆ। ਪੌਣਾਂ ਚੱਲ ਰਹੀਆਂ ਏ, ਸੇਵਾਦਾਰ ਖੜ੍ਹੇ ਆ। ਆਹ ਦੇਖੋ ਕਿੱਦਾਂ ਹੱਥ ਲਗਾ ਰਹੇ ਆ। ਇਹ ਤੁਹਾਡੇ ਸਾਹਮਣੇ ਦੇਖੋ, ਦੇਖੀ ਚੱਲੋ ਜੀ। ਨਿਡਰ ਹੋ ਕੇ ਕਿੱਦਾਂ ਅੱਗਾਂ ਦੇ ਵਿੱਚ ਹੱਥਾਂ ਹੱਥ ਲਗਾ ਰਹੇ ਆ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਉਹ ਆਪ ਆ ਕੇ ਇਹ ਕੰਮ ਕਰ ਸਕਦਾ। ਦੇਖ ਲਓ ਕਿਵੇਂ ਅੱਗ ਲਾਟਾਂ ਕੱਢਦੀ ਹੋਈ ਆ ਅਤੇ ਹੱਥ ਵਿੱਚ ਲਗਾ ਰਹੇ ਆ। ਇੱਕ ਉਹ ਟੰਬਾ ਇੱਕ ਬੰਦੇ ਦਾ ਉੱਧਰੋਂ ਫੜਿਆ, ਇੱਕ ਬੰਦੇ ਦਾ ਇੱਧਰੋਂ ਫੜਿਆ, ਵਿਚਾਲੇ ਸੰਗਲ ਆ ਜਿਹੜਾ ਗਰਮ ਕੀਤਾ ਇਹਨਾਂ ਨੇ। ਤੁਹਾਨੂੰ ਪਹਿਲਾਂ ਜਦੋਂ ਵੀਡੀਓ ਸਟਾਰਟ ਹੋਈ ਆ ਉਦੋਂ ਤੁਹਾਨੂੰ ਦਿਖਾਇਆ ਸੀ, ਉਦੋਂ ਵੀ ਸੰਗਲ ਉਹਦੇ ਵਿੱਚ ਪਿਆ ਸੀਗਾ। ਜਦੋਂ ਸੰਗਲ ਲਾਲ ਹੋਇਆ ਅਤੇ ਉਦੋਂ ਇਹ ਬਈ ਜੀ ਇਹ ਆਪਣਾ ਇਸ ਤਰ੍ਹਾਂ ਕਰਤੱਵ ਦਿਖਾਉਂਦੇ ਆ। ਇਹ ਕਰਤੱਵ ਦੇਖਣ ਵਾਸਤੇ ਸੰਗਤਾਂ ਪਹੁੰਚਦੀਆਂ ਏ ਅਤੇ ਇਹ ਦੇਖ ਰਹੇ ਆ ਪਿੰਡ ਹਰਾਜ ਦਾ ਮੇਲਾ, ਜੋ ਕਿ ਹਰ ਸਾਲ ਬੜੇ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਬਾਬੇ ਕੇਸਰ ਕੁਮਾਰ ਦਾ ਨਾਂ ਲੈ ਲੈ ਕੇ ਅਤੇ ਇਹ ਸੰਗਲਾਂ ਨੂੰ, ਗਰਮ ਸੰਗਲਾਂ ਨੂੰ ਹੱਥ ਲਗਾਉਂਦੇ ਆ। ਦੇਖੋ ਕਿੱਦਾਂ ਇਹ ਹੱਥ ਲਗਾ ਰਹੇ ਆ, ਪੂਰੇ ਗਰਮ ਲਾਲ ਸੁਰਖ ਜਿਹੜੇ ਸੰਗਲ ਸੀਗੇ। ਅਤੇ ਹੁਣ ਉਹਨਾਂ ਨੇ ਸੰਗਲਾਂ ਨੂੰ ਲੈ ਕੇ ਜਾਣਗੇ ਉੱਧਰਲੀ ਸਾਈਡ ਅਤੇ ਪੌਣਾਂ ਚੱਲੀ ਜਾਂਦੀਆਂ ਹੈ। ਪੌਣਾਂ ਪੌਣਾਂ ਨੂੰ ਦੇਖਣ ਵਾਸਤੇ ਸੰਗਤਾਂ ਦੇਖੋ ਕਿੱਦਾਂ ਕੰਧਾਂ 'ਤੇ ਚੜ੍ਹੀਆਂ ਹੋਈਆਂ ਹੈ, ਕਿਵੇਂ ਉਸਤਾਦ ਨਾਲ ਵੇਖ ਰਹੀਆਂ ਹੈ ਸੰਗਤਾਂ। ਹੈਰਾਨ ਹੋਈ ਜਾਂਦੀਆਂ ਸੰਗਤਾਂ ਖੜ੍ਹ ਕੇ ਵੀ ਇਹ ਕਿੱਦਾਂ ਲਾ ਰਹੇ ਆ ਸੰਗਲ ਗਰਮਾਂ ਨੂੰ ਹੱਥ ਲਾ ਲਾ ਕੇ, ਸੰਗਲਾਂ ਦੇ ਉੱਤੇ ਹੱਥ ਲਾ ਲਾ ਕੇ ਸੰਗਲਾਂ ਨੂੰ ਠਾਰਦੇ ਪਏ ਆ, ਤਪਦੇ ਸੰਗਲਾਂ ਨੂੰ ਠਾਰਦੇ ਪਏ ਆ।
ਇਹ ਮੇਲਾ ਜਿਹੜਾ ਹੈਗਾ ਏ ਬੜੇ ਪਿੰਡਾਂ ਦੇ ਵਿੱਚ ਮਸ਼ਹੂਰ ਮੇਲੇ ਆ, ਨੇੜਲੇ ਪਿੰਡਾਂ ਦੇ ਵਿੱਚੋਂ ਮਸ਼ਹੂਰ ਮੇਲੇ ਆ ਬਾਈ ਜੀ ਇਹ। ਇਸ ਮੇਲੇ ਦੇ ਵਿੱਚ ਮਰਜ਼ਾਦਾ ਅਨੁਸਾਰ ਜਿਵੇਂ ਵੀ ਇਹਨਾਂ ਦੀ ਮਰਜ਼ਾਦਾ, ਉਸ ਹਿਸਾਬ ਦੇ ਨਾਲ ਇਹ ਆਪੋ ਆਪਣਾ, ਜਿਵੇਂ ਕਿ ਆ ਸੰਗਲਾਂ ਨੂੰ ਹੱਥ ਲਾਉਂਦੇ ਆ, ਸੰਗਲ ਢੂਈਆਂ ਦੇ ਵਿੱਚ ਮਾਰਦੇ ਆ। ਅਤੇ ਜਦੋਂ ਸੰਗਲ ਪਤਾ ਲੱਗ ਗਿਆ ਵੀ ਹੁਣ ਠਰ ਗਿਆ ਏ, ਉਦੋਂ ਇਹ ਸੰਗਲ ਨੂੰ ਇਹਨਾਂ ਨੇ ਉੱਥੇ ਲਿਜਾ ਕੇ ਫਿਰ ਰੱਖ ਦੇਣਾ ਏ ਅਤੇ ਅਤੇ ਪੌਣਾਂ ਇਹਨਾਂ ਦੇ ਉੱਤੇ ਚੱਲੀ ਜਾਣੀਆਂ, ਪੌਣਾਂ ਚੱਲੀ ਜਾਂਦੀਆਂ ਬਾਈ ਜੀ। ਇਹ ਦੇਖੋ, ਤੁਸੀਂ ਦੇਖ ਹੀ ਰਹੇ ਹੋ, ਪੌਣਾਂ ਚੱਲ ਰਹੀਆਂ ਏ। ਸੰਗਤਾਂ ਗਰਮੀ ਦੇ ਵਿੱਚ ਆਰਾਮ ਨਾਲ ਸ਼ਾਂਤ ਹੋਈਆਂ ਖੜ੍ਹੀਆਂ ਸੰਗਤਾਂ, ਅਤੇ ਸੰਗਤਾਂ ਦੇਖ ਰਹੀਆਂ ਕਿਵੇਂ ਸੰਗਲ ਆ ਜਿਹੜੇ ਉਹ ਆਪਣੀ ਆਪਣੀ ਉਹ ਢੂਈਆਂ ਦੇ ਉੱਤੇ। ਦੇਖੋ ਜੀ, ਇਸ ਤਰ੍ਹਾਂ ਸੰਗਲ ਮਾਰਦੇ, ਕੋਈ ਪੋਲਾ ਸੰਗਲ ਨਹੀਂ ਹੁੰਦਾ ਬਾਈ ਜੀ, ਜੇ ਤੁਸੀਂ ਕਹੋਗੇ ਪੋਲਾ ਜਿਹਾ ਮਾਰਦੇ ਸੰਗਲ। ਅਤੇ ਇਹਨਾਂ ਸੰਗਲਾਂ ਤੋਂ ਆਪ ਨੂੰ ਬਚਣਾ ਪੈਂਦਾ, ਕਈਆਂ ਦੇ ਫੜਨ ਲੱਗਿਆਂ ਦੇ ਵੀ ਸੰਗਲ ਵੱਜ ਜਾਂਦਾ। ਅਤੇ ਜੇ ਜਿਹੜੀਆਂ ਸੰਗਤਾਂ ਨੇੜੇ ਖੜ੍ਹੀਆਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਬਚਾਅ ਰੱਖਣਾ ਚਾਹੀਦਾ ਆਪੋ ਆਪਣਾ, ਵੀ ਸੰਗਲ ਦਾ ਪਤਾ ਨਹੀਂ ਹੁੰਦਾ ਗਾ, ਪੌਣ ਲੱਗੀ ਹੁੰਦੀ ਆ ਅਤੇ ਸੰਗਲ ਨਹੀਂ ਪਤਾ ਕਿਹੜੇ ਪਾਸੇ ਨੂੰ ਘੁੱਕ ਜਾਣਾ। ਅਤੇ ਆਹ ਜੋਤਾਂ 'ਤੇ ਮੱਥਾ ਟਿਕਾਈ ਜਾਂਦੇ ਆ। ਅਤੇ ਆਹ ਦੇਖੋ, ਆਹ ਜੋਤਾਂ 'ਤੇ ਮੱਥਾ ਟੇਕਿਆ, ਪੌਣ ਦਾ ਅਸਰ ਘੱਟ ਜਾਂਦਾ ਅਤੇ ਇਹ ਸੇਵਾਦਾਰ ਮੂਹਰੇ ਹੋ ਕੇ ਬਹਿ ਜਾਂਦੇ ਜੋਤ ਦੇ। ਇਹ ਹੁਣ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਪੋਲਾ ਵੱਜ ਰਿਹਾ ਸੰਗਲ ਕਿ ਕਰੜਾ ਵੱਜ ਰਿਹਾ। ਉਹ ਦੇਖੋ, ਬਾਈ ਦੇ ਵੱਜ ਗਿਆ ਢੂਈ ਦੇ ਉੱਤੇ ਸੰਗਲ। ਅਤੇ ਆਮ ਬੰਦੇ ਨੇ ਸੰਗਲ ਮਾਰਨਾ ਹੋਵੇ ਅਤੇ ਜਿਹਦੇ ਪੌਣ ਆਈ ਆ ਅਤੇ ਉਹਨੂੰ ਤਾਂ ਪਤਾ ਨਹੀਂ ਲੱਗਦਾ ਬਾਈ ਜੀ। ਆਹ ਦੇਖੋ, ਮੱਥਾ ਟਿਕਾਉਣਗੇ ਜੋਤ ਦੇ ਮੂਹਰੇ, ਉਹ ਲੈ ਗਏ ਆ। ਅਤੇ ਜਿਹੜੀਆਂ ਜੋਤਾਂ ਚੱਲਦੀਆਂ, ਉਹਨਾਂ ਜੋਤਾਂ ਦੀ ਜਿਹੜੀ ਰਾਖ ਹੁੰਦੀ ਆ, ਇਹ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਵਰਤਾ ਵੀ ਦਿੰਦੇ ਆ। ਅਤੇ ਹਵਨ ਕੁੰਡ ਦੇ ਸਾਹਮਣੇ ਜਾ ਕੇ ਵੀ ਦੇਖੋ ਢੂਈ ਦੇ ਉੱਤੇ ਕਿੱਦਾਂ ਸੰਗਲ ਵੱਜ ਰਹੇ ਆ। ਉਹ ਦੇਖੋ, ਆਹ ਵੀ ਹੁਣ ਸੰਗਲ ਫੜਦੇ ਉਹਦੇ ਕੋਲੋਂ, ਸੰਗਲ ਫੜ ਲਿਆ ਗਿਆ ਹੈ। ਸੰਗਲ ਨੂੰ ਸਹੀ ਕਰਨਗੇ, ਸੈੱਟ ਕਰਨਗੇ, ਉਹ ਉਂਝਲ ਜਾਂਦਾ ਏ ਸੰਗਲ। ਅਤੇ ਸੰਗਤਾਂ ਗਰਮੀ ਦੇ ਵਿੱਚ ਵੀ ਖੜ੍ਹ ਕੇ ਆਨੰਦ ਮਾਣ ਰਹੀਆਂ, ਗਰਮੀ ਬਹੁਤ ਜ਼ਿਆਦਾ ਏ। ਅਤੇ ਉੱਧਰੋਂ ਹਵਨ ਜਿਹੜਾ ਕੁੰਡ ਹੈ, ਇਹਦੇ ਵਿੱਚ ਜਿਹੜੇ ਆ ਸਰੀਏ ਲੱਗੇ ਆ, ਬਹੁਤ ਗਰਮ ਸਰੀਏ ਆ। ਅਤੇ।